ਹਾਂਜੀ ਵੀ ਵੀਰੋ, ਇਸ ਵੀਰ ਨੇ ਚੌਪਾਈ ਸਾਹਿਬ ਪਾਠ ਕਰਨ ਦੇ ਫਾਇਦੇ ਦੱਸੇ। ਵੀਰ ਨੇ ਦੱਸਿਆ ਕਿ ਪਾਠ ਕਰਨ ਨਾਲ ਉਸਦੀ ਜ਼ਿੰਦਗੀ ਵਿੱਚ ਕੀ ਕੀ ਬਦਲਾਅ ਆਏ। ਬਾਕੀ ਤੁਸੀਂ ਵੀ ਵੀਡੀਓ ਵਿੱਚ ਦੀਆਂ ਗੱਲਾਂ ਸੁਣੋ ਤੇ ਉਸ ਉੱਪਰ ਅਮਲ ਕਰੋ।
ਮਿੱਤਰੋ, ਹਰ ਇੱਕ ਬਿਮਾਰੀ ਦਾ ਇਲਾਜ, ਹਰ ਇੱਕ ਟੈਨਸ਼ਨ ਦਾ ਇਲਾਜ, ਹਰ ਇੱਕ ਘਰ 'ਚ ਕਿਸੇ ਤਕਲੀਫ ਦਾ, ਪਰਿਵਾਰ 'ਚ ਜਾਂ ਕਿਸੇ ਵੀ ਕਾਰੋਬਾਰ 'ਚ ਜਾਂ ਜੌਬ 'ਚ ਤਕਲੀਫ ਦਾ ਇਲਾਜ, ਚੌਪਈ ਸਾਹਿਬ ਦਾ ਪਾਠ। ਡੇਢ ਕੁ ਸਾਲ ਪਹਿਲਾਂ, 2 ਕੁ ਸਾਲ ਪਹਿਲਾਂ ਲਾਈਫ ਬਹੁਤ ਬਿਜ਼ੀ ਹੋ ਗਈ ਸੀ ਮੇਰੀ, ਬਹੁਤ ਬਿਜ਼ੀ ਹੋ ਗਈ ਸੀਗੀ। ਉਦੋਂ ਮੈਂ ਸ਼ਾਇਦ ਆਪਣੀ ਔਕਾਤ ਭੁੱਲ ਗਿਆ ਸੀ, ਪੈਸਾ ਬਹੁਤ ਆ ਗਿਆ ਸੀ। ਕਹਿੰਦੇ ਪੈਸਾ ਆਏ ਵੱਡੇ ਵੱਡੇ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਆਹ ਨਹੀਂ ਰੱਬ ਨੂੰ ਭੁੱਲ ਗਏ ਸੀ, ਬਟ ਪਾਠ ਕਰਨਾ, ਵਾਹਿਗੁਰੂ ਕਹਿਣਾ, ਸਵੇਰੇ ਉੱਠ ਕੇ ਨਹਾ ਕੇ ਚੌਪਈ ਸਾਹਿਬ ਦਾ ਪਾਠ ਕਰਨਾ, ਰੱਬ ਨੂੰ ਧਿਆਣਾ ਭੁੱਲ ਗਏ ਸੀ। 1-1.5 ਸਾਲ ਕੁੱਤੇ ਕੰਮਾਂ 'ਚ ਪਏ ਰਹੇ, ਕੁੱਤੇ ਕੰਮਾਂ 'ਚ ਪਏ ਰਹੇ, ਪੈਸਾ ਪੈਸਾ ਕੁੱਤੇ ਕੰਮ, ਪੈਸਾ ਕੁੱਤੇ ਕੰਮ। ਜ਼ਿਆਦਾ ਨਹੀਂ ਮੈਂ ਕਹਿੰਦਾ, 12 ਤੋਂ 13 ਲੱਖ ਡਾਲਰ ਦਾ ਨੁਕਸਾਨ ਹੋਇਆ ਮੇਰਾ ਪਿਛਲੇ 1.5, 1.75 ਸਾਲ 'ਚ, 12 ਤੋਂ 13 ਲੱਖ ਡਾਲਰ ਦਾ। ਤੇ ਆ ਕੁਛ ਮਹੀਨੇ ਪਹਿਲੇ ਦੁਬਾਰਾ ਉਹੀ ਰੂਟੀਨ ਸ਼ੁਰੂ ਕਰਤੀ, ਜਦੋਂ ਅਹਿਸਾਸ ਹੋਇਆ ਯਾਰ ਕੀ ਇਹੋ ਜਿਹਾ ਕੀ ਕਰਤਾ, ਕੀ ਗਲਤੀ ਕਰ ਲਈ, ਹੋ ਕੀ ਗਿਆ, ਇਹ ਕਿਉਂ ਨੁਕਸਾਨ ਹੋ ਰਿਹਾ ਯਾਰ, ਐਵੇਂ ਤਾਂ ਸਾਰਾ ਕੁਝ ਖਤਮ ਹੋ ਜਾਏਗਾ ਜੋ ਕੁਝ ਕਮਾਇਆ। ਕੁਛ ਮਹੀਨੇ ਪਹਿਲੇ ਦੁਬਾਰਾ ਉਹੀ ਰੂਟੀਨ ਸ਼ੁਰੂ ਕੀਤੀ, ਜਦੋਂ ਯਾਦ ਆਇਆ ਕਿ ਸਭ ਤੋਂ ਮੇਨ ਚੀਜ਼ ਤਾਂ ਮਿਸ ਕਰਤੀ। ਦੁਬਾਰਾ ਉਹੀ ਰੂਟੀਨ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ, ਛੇ ਪੌੜੀਆਂ, ਜ਼ਿਆਦਾ ਨਹੀਂ ਮੈਂ ਕਰਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ। ਹੱਦ ਮਾਰ ਕੇ ਮਿੱਤਰੋ 10 ਮਿੰਟ ਲੱਗਦੇ ਨੇ, 10 ਮਿੰਟ ਮੈਕਸਿਮਮ, 10 ਮਿੰਟ। ਆਹ ਦੋ ਚੀਜ਼ਾਂ। ਉਸ ਤੋਂ ਬਾਅਦ ਜਿਹੜਾ 12-13 ਲੱਖ ਡਾਲਰ ਦਾ ਨੁਕਸਾਨ ਕੀਤਾ ਸੀ, ਉਹ ਵੀ ਪੂਰਾ ਹੋ ਗਿਆ। ਹੁਣ ਕੰਮ ਪਹਿਲੇ ਨਾਲੋਂ ਵੀ ਜ਼ਿਆਦਾ ਡਬਲ ਹੋ ਗਿਆ ਤੇ ਮਨ ਨੂੰ ਸ਼ਾਂਤੀ ਅਲੱਗ, ਘਰ ਚੋਂ ਕਲੇਸ਼ ਖਤਮ ਹੋ ਗਿਆ, ਕੰਜਰਖਾਨਿਆਂ ਚੋਂ ਬਾਹਰ ਆ ਗਏ, ਬਿਜ਼ਨਸ ਸੈੱਟ ਹੋ ਗਿਆ ਦੁਬਾਰਾ, ਸਭ ਕੁਝ, ਲਾਈਫ ਈਜ਼ੀ ਹੋ ਗਈ। ਹੁਣ ਏਦਾਂ ਲੱਗਦਾ ਹੈ ਕਿ ਸਿਰ ਤੇ ਕਿਸੇ ਦਾ ਹੱਥ ਏ ਤੇ ਪਰਵਾਹ ਕਰਨ ਦੀ ਲੋੜ ਨਹੀਂ, ਸਭ ਵਧੀਆ। ਹੁਣ ਬਸ ਏਦਾਂ ਲੱਗਦਾ ਵੀ ਕੋਈ ਪਿੱਛੇ ਖੜਾ ਹੈ। ਤੇ ਮਿੱਤਰੋ, ਤੁਹਾਡੀ ਲਾਈਫ 'ਚ ਅਗਰ ਕੋਈ ਕਮੀ, ਭਾਵੇਂ ਕੋਈ ਬਿਮਾਰੀ ਏ ਤੇ ਭਾਵੇਂ ਕੋਈ ਟੈਨਸ਼ਨ ਏ ਤੇ ਭਾਵੇਂ ਕੋਈ ਬਿਮਾਰੀ ਏ ਤੇ ਭਾਵੇਂ ਕੋਈ ਟੈਨਸ਼ਨ ਏ। ਸਾਰੇ ਭੈਣ ਭਰਾਵਾਂ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਫ੍ਰੀ ਦੀ ਸਲਾਹ ਦੇਣ ਲੱਗਾ। ਸਾਰੇ ਭੈਣ ਭਰਾਵਾਂ ਨੂੰ ਦੁਨੀਆ ਦੀ, ਸਾਰੇ ਭੈਣ ਭਰਾਵਾਂ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਫ੍ਰੀ ਦੀ ਸਲਾਹ ਦੇਣ ਲੱਗਾ। ਮਿੱਤਰੋ, ਹਰ ਇੱਕ ਬਿਮਾਰੀ ਦਾ ਇਲਾਜ, ਹਰ ਇੱਕ ਟੈਨਸ਼ਨ ਦਾ ਇਲਾਜ, ਹਰ ਇੱਕ ਘਰ 'ਚ ਕਿਸੇ ਤਕਲੀਫ ਦਾ, ਪਰਿਵਾਰ 'ਚ ਜਾਂ ਕਿਸੇ ਵੀ ਕਾਰੋਬਾਰ 'ਚ ਜਾਂ ਜੌਬ 'ਚ ਤਕਲੀਫ ਦਾ ਇਲਾਜ, ਚੌਪਈ ਸਾਹਿਬ ਦਾ ਪਾਠ।
ਡੇਢ ਕੁ ਸਾਲ ਪਹਿਲਾਂ, 2 ਕੁ ਸਾਲ ਪਹਿਲਾਂ ਲਾਈਫ ਬਹੁਤ ਬਿਜ਼ੀ ਹੋ ਗਈ ਸੀ ਮੇਰੀ, ਬਹੁਤ ਬਿਜ਼ੀ ਹੋ ਗਈ ਸੀਗੀ। ਉਦੋਂ ਮੈਂ ਸ਼ਾਇਦ ਆਪਣੀ ਔਕਾਤ ਭੁੱਲ ਗਿਆ ਸੀ, ਪੈਸਾ ਬਹੁਤ ਆ ਗਿਆ ਸੀ। ਕਹਿੰਦੇ ਪੈਸਾ ਆਏ ਵੱਡੇ ਵੱਡੇ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਆਹ ਨਹੀਂ ਰੱਬ ਨੂੰ ਭੁੱਲ ਗਏ ਸੀ, ਬਟ ਪਾਠ ਕਰਨਾ, ਵਾਹਿਗੁਰੂ ਕਹਿਣਾ, ਸਵੇਰੇ ਉੱਠ ਕੇ ਨਹਾ ਕੇ ਚੌਪਈ ਸਾਹਿਬ ਦਾ ਪਾਠ ਕਰਨਾ, ਰੱਬ ਨੂੰ ਧਿਆਣਾ ਭੁੱਲ ਗਏ ਸੀ। 1-1.5 ਸਾਲ ਕੁੱਤੇ ਕੰਮਾਂ 'ਚ ਪਏ ਰਹੇ, ਕੁੱਤੇ ਕੰਮਾਂ 'ਚ ਪਏ ਰਹੇ, ਪੈਸਾ ਪੈਸਾ ਕੁੱਤੇ ਕੰਮ, ਪੈਸਾ ਕੁੱਤੇ ਕੰਮ। ਜ਼ਿਆਦਾ ਨਹੀਂ ਮੈਂ ਕਹਿੰਦਾ, 12 ਤੋਂ 13 ਲੱਖ ਡਾਲਰ ਦਾ ਨੁਕਸਾਨ ਹੋਇਆ ਮੇਰਾ ਪਿਛਲੇ 1.5, 1.75 ਸਾਲ 'ਚ, 12 ਤੋਂ 13 ਲੱਖ ਡਾਲਰ ਦਾ। ਤੇ ਆ ਕੁਛ ਮਹੀਨੇ ਪਹਿਲੇ ਦੁਬਾਰਾ ਉਹੀ ਰੂਟੀਨ ਸ਼ੁਰੂ ਕਰਤੀ, ਜਦੋਂ ਅਹਿਸਾਸ ਹੋਇਆ ਯਾਰ ਕੀ ਇਹੋ ਜਿਹਾ ਕੀ ਕਰਤਾ, ਕੀ ਗਲਤੀ ਕਰ ਲਈ, ਹੋ ਕੀ ਗਿਆ, ਇਹ ਕਿਉਂ ਨੁਕਸਾਨ ਹੋ ਰਿਹਾ ਯਾਰ, ਐਵੇਂ ਤਾਂ ਸਾਰਾ ਕੁਝ ਖਤਮ ਹੋ ਜਾਏਗਾ ਜੋ ਕੁਝ ਕਮਾਇਆ। ਕੁਛ ਮਹੀਨੇ ਪਹਿਲੇ ਦੁਬਾਰਾ ਉਹੀ ਰੂਟੀਨ ਸ਼ੁਰੂ ਕੀਤੀ, ਜਦੋਂ ਯਾਦ ਆਇਆ ਕਿ ਸਭ ਤੋਂ ਮੇਨ ਚੀਜ਼ ਤਾਂ ਮਿਸ ਕਰਤੀ। ਦੁਬਾਰਾ ਉਹੀ ਰੂਟੀਨ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ, 6 ਪੌੜੀਆਂ, ਜ਼ਿਆਦਾ ਨਹੀਂ ਮੈਂ ਕਰਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ। ਹੱਦ ਮਾਰ ਕੇ ਮਿੱਤਰੋ 10 ਮਿੰਟ ਲੱਗਦੇ ਨੇ, 10 ਮਿੰਟ ਮੈਕਸਿਮਮ, 10 ਮਿੰਟ। ਆਹ ਦੋ ਚੀਜ਼ਾਂ। ਉਸ ਤੋਂ ਬਾਅਦ ਜਿਹੜਾ 12-13 ਲੱਖ ਡਾਲਰ ਦਾ ਨੁਕਸਾਨ ਕੀਤਾ ਸੀ, ਉਹ ਵੀ ਪੂਰਾ ਹੋ ਗਿਆ। ਹੁਣ ਕੰਮ ਪਹਿਲੇ ਨਾਲੋਂ ਵੀ ਜ਼ਿਆਦਾ ਡਬਲ ਹੋ ਗਿਆ ਤੇ ਮਨ ਨੂੰ ਸ਼ਾਂਤੀ ਅਲੱਗ, ਘਰ ਚੋਂ ਕਲੇਸ਼ ਖਤਮ ਹੋ ਗਿਆ, ਕੰਜਰਖਾਨਿਆਂ ਚੋਂ ਬਾਹਰ ਆ ਗਏ, ਬਿਜ਼ਨਸ ਸੈੱਟ ਹੋ ਗਿਆ ਦੁਬਾਰਾ, ਸਭ ਕੁਝ, ਲਾਈਫ ਈਜ਼ੀ ਹੋ ਗਈ। ਹੁਣ ਏਦਾਂ ਲੱਗਦਾ ਹੈ ਕਿ ਸਿਰ ਤੇ ਕਿਸੇ ਦਾ ਹੱਥ ਏ ਤੇ ਪਰਵਾਹ ਕਰਨ ਦੀ ਲੋੜ ਨਹੀਂ, ਸਭ ਵਧੀਆ। ਹੁਣ ਬਸ ਏਦਾਂ ਲੱਗਦਾ ਵੀ ਕੋਈ ਪਿੱਛੇ ਖੜਾ ਹੈ। ਤੇ ਮਿੱਤਰੋ, ਤੁਹਾਡੀ ਲਾਈਫ 'ਚ ਅਗਰ ਕੋਈ ਕਮੀ, ਭਾਵੇਂ ਕੋਈ ਬਿਮਾਰੀ ਏ ਤੇ ਭਾਵੇਂ ਉਹ ਕੋਈ ਟੈਨਸ਼ਨ ਏ ਤੇ ਭਾਵੇਂ ਉਹ ਕੁਛ ਵੀ ਏ, ਆਹ ਦੋ ਚੀਜ਼ਾਂ ਰੱਬ ਨੂੰ 10 ਮਿੰਟ ਦੇ ਲਓ ਰੋਜ਼, ਜਿਵੇਂ ਮੈਂ ਦੇਨਾ। ਤੁਹਾਨੂੰ ਨਾ ਰਿਜ਼ਲਟ ਮਿਲਿਆ, ਤੁਹਾਡੀਆਂ ਲੱਤਾਂ ਥੱਲੋਂ ਮੈਂ ਲੰਘਾਂਗਾ। ਇੱਕ ਵਾਰੀ ਅਜਮਾ ਕੇ ਵੇਖੋ, ਜੋ ਕਮੀਆਂ ਨੇ ਸਾਰੀਆਂ ਪੂਰੀਆਂ ਹੋਣਗੀਆਂ। ਮਗਰ ਆਹ ਨਹੀਂ ਪਾਠ ਕਰਕੇ ਤੇ ਸਾਰਾ ਦਿਨ ਲੋਕਾਂ ਨੂੰ ਗਾਲਾਂ ਕੱਢੋ, ਲੋਕਾਂ ਦਾ ਮਾੜਾ ਕਰੋ, ਲੋਕਾਂ ਦੀਆਂ ਬੁਰਾਈਆਂ ਕਰੋ, ਚੁਗਲੀਆਂ ਕਰੋ, ਲੋਕਾਂ ਨੂੰ ਮਾਂ ਭੈਣ ਦੀ ਗਾਲਾਂ ਕੱਢੋ, ਲੋਕਾਂ ਤੋਂ ਈਰਖਾ ਕਰੋ, ਲੋਕਾਂ ਤੋਂ ਜੈਲਸ ਕਰੋ। ਨਾ, ਦਿਲ ਸਾਫ਼ ਚਾਹੀਦਾ। ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਵੇਖ ਕੇ ਸੜਨਾ ਨਹੀਂ, ਆਪਣੀ ਕਿਰਤ ਕਮਾਈ ਕਰਨੀ ਬਸ। ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਮਾੜਾ ਕਰਦਾ, ਚੰਗਾ ਕਰਦਾ।